ਦੋਸਤੋ, ਅੱਜ ਆਪਣੇ ਕੋਲੇ ਦਸ ਪਾਸਪੋਰਟ ਰਿਸੀਵ ਹੋਏ ਸੀਗੇ, ਬਟ ਮੈਂ ਗੱਲ ਕਰਨੀ ਚਾਹੁੰਦਾ ਇਹ ਦੋ ਉਹ ਕੈਂਡੀਡੇਟਸ ਜਿਨ੍ਹਾਂ ਨੇ ਐਜ਼ ਏ Spouse ਅਪਲਾਈ ਕੀਤਾ ਸੀ, ਮੀਨਸ ਕਿ ਦੋ ਅਲੱਗ-ਅਲੱਗ ਕੈਂਡੀਡੇਟ ਨੇ, ਟੋਟਲ ਚਾਰ ਪਰਸਨ ਆ ਜਿਨ੍ਹਾਂ ਨੇ ਆਪਣਾ ਕੇਸ ਅਪਲਾਈ ਕੀਤਾ ਸਟੂਡੈਂਟ ਪਲੱਸ Spouse ਵੀਜ਼ਾ। ਪਹਿਲਾ ਪ੍ਰੋਫਾਈਲ ਆ ਜੀ, ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਅਪਲਾਈ ਕੀਤਾ, University of Regina, bachelor degree ਲਈ ਅੱਗੇ ਬੈਚਲਰ ਆਫ ਐਜੂਕੇਸ਼ਨ, ਤੇ ਆਲਮੋਸਟ ਪੱਚੀ ਕੁ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਦਾ ਵੀਜ਼ਾ ਸਾਡੇ ਕੋਲੇ ਅਪਰੂਵ ਹੋ ਕੇ ਪਹੁੰਚਿਆ ਵਾ। ਆਰਟਸ ਦੇ ਨਾਲ ਪਲੱਸ ਟੂ ਕੀਤੀ ਸੀ ਇੰਡੀਆ ਦੇ ਵਿੱਚ, ਬਟ ਪਰਸੈਂਟੇਜ ਬਹੁਤ ਵਧੀਆ ਸੀ ਬੱਚੇ ਦੀ, ਪਚਾਸੀ ਪਰਸੈਂਟ ਦੇ ਨੀਅਰ ਅਬਾਊਟ ਲੈ ਕੇ ਪਾਸ ਹੋਇਆ ਸੀ ਬੱਚਾ। ਸੋ ਉਸ ਤੋਂ ਬਾਅਦ ਚ ਡਾਇਰੈਕਟਲੀ ਬੈਚਲਰ ਡਿਗਰੀ ਦੇ ਵਿੱਚ ਅੱਗੇ ਐਡਮਿਸ਼ਨ ਕਰਵਾਈ ਗਈ। ਜਿਹੜੇ ਸੈਕੰਡ ਐਪਲੀਕੈਂਟ ਨੇ, ਇਹ ਕਪਲ ਨੇ ਅਪਲਾਈ ਕੀਤਾ ਸੀਗਾ ਜੀ ਕੇਪ ਬ੍ਰੈਟਨ ਯੂਨੀਵਰਸਿਟੀ ਨੋਵਾ ਸਕੋਸ਼ੀਆ, ਜਿੱਥੇ ਇਹਨਾਂ ਨੇ ਬੈਚਲਰ ਆਫ ਇੰਜੀਨੀਅਰਿੰਗ ਦੇ ਲਈ ਕੋਰਸ ਚੂਜ਼ ਕੀਤਾ। ਚਾਰ ਸਾਲ ਦੀ ਡਿਗਰੀ ਇਹਨਾਂ ਦੀ ਬੀਟੈਕ ਦੀ ਕਹਿ ਸਕਦੇ ਹਾਂ ਅਸੀਂ, ਜਿਹਦੇ ਵਿੱਚ ਇਹਨਾਂ ਨੇ ਅੱਗੇ ਜਾ ਕੇ ਪੜ੍ਹਾਈ ਸਟਾਰਟ ਕਰਨੀ ਆ, ਤੇ ਇਹਦੇ ਵਿੱਚ ਵੀ Spouse ਦੀ ਐਲੀਜੀਬਿਲਟੀ ਸੀ। ਸੋ ਦੋਨਾਂ ਦੇ ਕੇਸ ਇਕੱਠਿਆਂ ਦਾ ਹੀ ਅਪਲਾਈ ਕੀਤਾ ਗਿਆ ਸੀ। ਇਹਨਾਂ ਦਾ ਕੇਸ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਅਪਰੂਵ ਹੋ ਕੇ ਪਹੁੰਚਿਆ ਸੀ। ਜੂਨ 'ਚ ਹੀ ਫਾਈਲਾਂ ਅਪਲਾਈ ਕੀਤੀਆਂ ਸੀ ਤੇ ਅੱਜ ਸਾਡੇ ਕੋਲ ਅਗਸਤ ਦੇ ਵਿੱਚ ਪਾਸਪੋਰਟ ਵੀ ਸਟੈਂਪ ਹੋ ਕੇ ਆ ਚੁੱਕੇ ਆ। ਸੋ ਦੋਸਤੋ, ਤੁਸੀਂ ਵੀ ਜੇ ਪਲੱਸ ਟੂ ਕੀਤੀ ਆ ਤੇ canada ਜਾਣਾ ਚਾਹੁੰਦੇ ਆ, ਬਟ ਨਾਲ Spouse ਨੂੰ ਵੀ ਲੈ ਕੇ ਜਾਣਾ ਚਾਹੁੰਦੇ ਆ, ਤਾਂ ਸਹੀ ਕੋਰਸ ਤੇ ਸਹੀ ਕਾਲਜ ਦੀ ਚੋਣ ਕਰਨੀ ਬੜੀ ਜ਼ਰੂਰੀ ਆ, ਤਾਂ ਕਿ ਤੁਸੀਂ ਆਪਣੇ Spouse ਨੂੰ ਵੀ ਨਾਲ ਹੀ ਲੈ ਕੇ ਜਾ ਸਕੋ canada ਦੇ ਵਿੱਚ। ਸੋ ਜ਼ਿਆਦਾ ਜਾਣਕਾਰੀ ਲਈ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਪੁੱਛ ਸਕਦੇ ਆ। ਆਪਣੇ ਓਰੀਜਨਲ ਡਾਕੂਮੈਂਟਸ ਨਾਲ ਜ਼ਰੂਰ ਲੈ ਕੇ ਆਓ ਤਾਂ ਕਿ ਅਸੀਂ ਸਹੀ ਅਸੈਸਮੈਂਟ ਕਰ ਸਕੀਏ ਤੁਹਾਡੇ ਪ੍ਰੋਫਾਈਲ ਦਾ।